Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ ਹੈ। ਡੋਨਲਡ ਟਰੰਪ ਦੀ ਇੱਕ ਜਿਹੜੀ ਉਹਨਾਂ ਦੀ ਪਲਾਨ ਆ ਜਾਂ ਅਨਾਉਂਸਮੈਂਟ ਆ ਜਾਂ ਉਹਨਾਂ ਦਾ ਜੇ ਉਹ ਜਿੱਤ ਜਾਂਦੇ ਤੇ ਜੋ ਉਹਨਾਂ ਨੇ ਕਰਨਾ, ਉਹ ਹੈਗੀ ਆ ਜਿਹੜੀ ਪਲੈਨਡ ਪੇਰੈਂਟਹੁੱਡ ਦੇ ਜਿਹੜੇ ਨਾਲ ਰਿਲੇਟਡ ਚੀਜ਼ਾਂ ਨੇ ਉਹਦੇ ਵਿੱਚ ਕੱਟ ਕਰਨੇ। ਹੁਣ ਪਲੈਨਡ ਪੇਰੈਂਟਹੁੱਡ ਦਾ ਮਤਲਬ ਕੀ ਆ? ਜਿਹੜੇ ਹੈਲਥ ਕੇਅਰ ਪ੍ਰੋਵਾਈਡਰ ਆ, ਜਿਹਦੇ ਵਿੱਚ ਕੁਝ ਸੇਵਾਵਾਂ ਦਿੱਤੀਆਂ ਜਾਂਦੀਆਂ ਆ, ਜਿੱਦਾਂ ਬਰਥ ਕੰਟਰੋਲ ਆ ਜਾਂ ਦੂਜੇ ਨੰਬਰ ਦੇ ਉੱਤੇ ਕੈਂਸਰ ਦੀ ਸਕਰੀਨਿੰਗ ਆ, ਤੀਜਾ ਲਾ ਲਓ ਦੂਜੀਆਂ ਜਿਹੜੀਆਂ ਰਿਪਰੋਡਕਟਿਵ ਹੈਲਥ ਕੇਅਰ ਆ ਉਹ ਆ, ਜਾਂ ਕੁਛ ਜਿਹੜੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੀ ਮਹੀਨੇ ਦੀ ਆਮਦਨ ਘੱਟ ਆ, ਮੰਥਲੀ ਇਨਕਮ ਲੋ ਆ, ਉਹਨਾਂ ਲੋਕਾਂ ਨੂੰ ਇਹ ਸੇਵਾਵਾਂ ਦਿੱਤੀਆਂ ਜਾਂਦੀਆਂ। ਕਿਹਾ ਜਾ ਰਿਹਾ ਕਿ ਡੋਨਲਡ ਟਰੰਪ ਇਹਨਾਂ ਸੇਵਾਵਾਂ ਨੂੰ ਕੱਟ ਕਰ ਦੇਣਗੇ। ਅਸਲ ਦੇ ਵਿੱਚ ਹੈ ਕੀ ਹੈ, ਇਹ ਕਿਉਂ ਡਿਸਕਸ ਕੀਤਾ ਜਾ ਰਿਹਾ? ਕਿਉਂਕਿ ਡੋਨਲਡ ਟਰੰਪ ਇਹਦੀ ਫੰਡਿੰਗ ਨੂੰ ਕੱਟ ਕਰਨਾ ਚਾਹੁੰਦੇ ਆ। ਜੇ ਇਹ ਰਾਸ਼ਟਰਪਤੀ ਚੁਣ ਲਏ ਜਾਂਦੇ ਆ, ਇਹ ਜਿਹੜੀ ਫੈਡਰਲ ਸਰਕਾਰ ਇਸ ਕੰਮ ਦੇ ਲਈ ਪੈਸਾ ਦੇ ਰਹੀ ਆ ਪਲੈਨਡ ਪੇਰੈਂਟਹੁੱਡ ਦੇ ਲਈ, ਪਲੈਨਡ ਪੇਰੈਂਟਹੁੱਡ ਦਾ ਮਤਲਬ ਇਹ ਆ ਕਿ ਉਹ ਸੇਵਾਵਾਂ ਜਿਵੇਂ ਬਰਥ ਕੰਟਰੋਲ ਸੰਬੰਧੀ, ਕੋਈ ਕੈਂਸਰ ਸਕਰੀਨਿੰਗ ਆ ਜਾਂ ਕੁਛ ਹੋਰ ਜਿਹੜੀਆਂ ਰਿਪਰੋਡਕਟਿਵ ਹੈਲਥ ਜਿਹੜੇ ਉਹ ਹੈਗੇ ਆ ਕੇਅਰ ਆ, ਉਹ ਸਰਕਾਰ ਦਿੰਦੀ ਆ ਗਰੀਬਾਂ ਨੂੰ। ਕਿਹਾ ਇਹ ਜਾ ਰਿਹਾ ਕਿ ਜੇ ਡੋਨਲਡ ਟਰੰਪ ਰਾਸ਼ਟਰਪਤੀ ਬਣ ਜਾਂਦੇ ਆ, ਉਸ ਫੈਡਰਲ ਫੰਡਿੰਗ ਦੇ ਵਿੱਚ ਇਹ ਕੱਟ ਕਰ ਦੇਣਗੇ। ਡੋਨਲਡ ਟਰੰਪ ਤੇ ਕੁਝ ਰਿਪਬਲਿਕਨ ਅਬੋਰਸ਼ਨਸ ਦਾ ਵਿਰੋਧ ਕਰ ਰਹੇ ਆ, ਅਸੀਂ ਇਹ ਸਾਰੇ ਜਾਣਦੇ ਆ। ਸਪੈਸ਼ਲੀ ਜਿਹੜੀ ਲੇਟ ਟਰਮ ਅਬੋਰਸ਼ਨਸ ਆ, ਦੋ ਹੀ ਧਿਰਾਂ ਨੇ ਅਮਰੀਕਾ ਦੇ ਵਿੱਚ, ਇੱਕ ਕਹਿੰਦੇ ਆ ਕਿ ਅਬੋਰਸ਼ਨ ਦੇ ਉੱਤੇ ਅਧਿਕਾਰ ਹੋਣਾ ਚਾਹੀਦਾ, ਔਰਤ ਦਾ ਆਪਣਾ ਸਰੀਰ ਆ, ਉਹਦਾ ਅਧਿਕਾਰ ਹੋਵੇ। ਦੂਜੇ ਜਿਹੜੇ ਰਿਪਬਲਿਕਨ ਨੇ ਉਹ ਇਸ ਗੱਲ ਦੇ ਨਾਲ ਸਹਿਮਤ ਨਹੀਂ ਆ। ਖਾਸ ਤੌਰ ਦੇ ਉੱਤੇ ਰਿਪਬਲਿਕਨ ਜਾਂ ਡੋਨਲਡ ਟਰੰਪ ਇਸ ਗੱਲ ਦੇ ਉੱਤੇ ਸਹਿਮਤ ਨਹੀਂ ਹੈ ਕਿ ਲੇਟ ਟਰਮ ਅਬੋਰਸ਼ਨ ਤਾਂ ਬਿਲਕੁਲ ਨਹੀਂ ਹੋਣਾ ਚਾਹੀਦਾ। ਪਹਿਲੇ ਸਮੇਂ ਦੇ ਵਿੱਚ ਜਦੋਂ ਪ੍ਰੈਗਨੈਂਸੀ ਹੋਈ ਆ ਹੋ ਜਾਵੇ, ਉਹਦੇ ਤੋਂ ਬਾਅਦ ਨਹੀਂ ਹੋਣਾ ਚਾਹੀਦਾ। ਤੇ ਉਹ ਇਹ ਚਾਹੁੰਦੇ ਆ ਕਿ ਜਦੋਂ ਅਬੋਰਸ਼ਨ ਹੀ ਨਹੀਂ ਹੋਣਾ ਤਾਂ ਜਿਹੜੀਆਂ ਇੱਦਾਂ ਦੀਆਂ ਸੇਵਾਵਾਂ ਦੇ ਉੱਤੇ ਟੈਕਸ ਪੇਅਰ ਦਾ ਪੈਸਾ ਲੱਗ ਰਿਹਾ, ਜਿਹੜਾ ਕਿ ਅਸਲ ਦੇ ਵਿੱਚ ਫੈਡਰਲ ਸਰਕਾਰ ਦੇ ਰਹੀ, ਫੈਡਰਲ ਸਰਕਾਰ ਕਿੱਥੋਂ ਦੇ ਰਹੀ ਹੈ? ਲੋਕਾਂ ਦਾ ਹੀ ਪੈਸਾ ਆ, ਵੀ ਉਹ ਅਸੀਂ ਨਹੀਂ ਦੇਣਾ ਟੈਕਸ ਪੇਅਰ ਦਾ ਪੈਸਾ ਕਿਸੇ ਵੀ ਇੱਦਾਂ ਦੀ ਆਰਗੇਨਾਈਜੇਸ਼ਨ ਨੂੰ ਜਿਹੜੀ ਆਰਗੇਨਾਈਜੇਸ਼ਨ ਇਹ ਸੇਵਾਵਾਂ ਦੇ ਰਹੀ ਹੈ ਜਾਂ ਇਸ ਗੱਲ ਦੇ ਵਿੱਚ ਹੈਲਪ ਕਰ ਰਹੀ ਹੈ, ਉਹਨੂੰ ਸਰਕਾਰ ਨੇ ਫੰਡਿੰਗ ਨਹੀਂ ਦੇਣੀ। ਹੁਣ ਜਿਵੇਂ ਜਿਹੜਾ ਫੰਡ ਕੱਟ ਕਰਨ ਦਾ ਮਤਲਬ ਕੀ ਆ ਕਿ ਜਿਹੜੀਆਂ ਇੰਪੋਰਟੈਂਟ ਹੈਲਥ ਕੇਅਰ ਸਰਵਿਸਿਜ਼ ਨੇ, ਜਿਵੇਂ ਬਰਥ ਕੰਟਰੋਲ ਆ ਜਾਂ ਜਿਹੜੀ ਕੈਂਸਰ ਸਕਰੀਨਿੰਗ ਆ, ਕੁਝ ਲੋਕ ਇਸ ਗੱਲ ਨੂੰ ਲੈ ਕੇ ਚਿੰਤਤ ਨੇ ਕਿ ਉਹ ਚੀਜ਼ਾਂ ਬੰਦ ਹੋ ਜਾਣਗੀਆਂ। ਜਦੋਂ ਕਿ ਇਹ ਧਿਰ ਕਹਿ ਰਹੀ ਆ ਕਿ ਜਦੋਂ ਅਸੀਂ ਅਬੋਰਸ਼ਨ ਦੇ ਵਿਰੋਧ ਦੇ ਵਿੱਚ ਆ, ਅਸੀਂ ਬਰਥ ਕੰਟਰੋਲ ਚਾਹੁੰਦੇ ਹੀ ਨਹੀਂ, ਅਸੀਂ ਉਸ ਕਿਸਮ ਦਾ ਕੁਝ ਚਾਹੁੰਦੇ ਹੀ ਨਹੀਂ, ਤਾਂ ਫਿਰ ਜੇ ਕੋਈ ਉਹ ਸੇਵਾਵਾਂ ਦਿੰਦਾ ਆ ਤੇ ਅਸੀਂ ਉਹਨੂੰ ਜਿਹੜੇ ਟੈਕਸ ਪੇਅਰ ਦਾ ਪੈਸਾ ਕਿਉਂ ਦਈਏ? ਅਸੀਂ ਉਹ ਸੇਵਾਵਾਂ ਨੂੰ ਫੈਡਰਲ ਸਰਕਾਰ ਦੀ ਫੰਡਿੰਗ ਬੰਦ ਕਰ ਦਾਂਗੇ ਜਾਂ ਉਹਦੇ 'ਚ ਘੱਟ ਕਰ ਦਾਂਗੇ। ਇਹਨੂੰ ਲੈ ਕੇ ਹੁਣ ਅਮਰੀਕਾ ਦੇ ਵਿੱਚ ਇਸ ਵੇਲੇ ਰੌਲਾ ਪੈ ਰਿਹਾ।
ਕਿ ਇਹ ਜਿਹੜੀ ਫੰਡਿੰਗ, ਜੇ ਉਹ ਜਿੱਤ ਜਾਂਦੇ ਆ ਤੇ ਇਸ ਕੰਮ ਦੇ ਵਿੱਚ ਜਿਹੜੀ ਰਿਪਰੋਡਕਟਿਵ ਹੈਲਥ ਕੇਅਰ ਆ, ਉਹਦੇ 'ਚ ਫੰਡਿੰਗ ਨੂੰ ਕੱਟ ਕਰ ਦੇਣਗੇ। ਇਹ ਫੋਕਸ ਕਰ ਰਹੇ ਆ ਲੌਂਗ ਟਰਮ ਜਿਹੜੇ ਅਬੋਰਸ਼ਨਸ ਨੇ ਉਹਦੇ ਉੱਤੇ। ਟਰੰਪ ਤੇ ਇਹਨਾਂ ਦੇ ਜਿਹੜੇ ਰਨਿੰਗ ਮੇਟ ਜੇਡੀ ਵੈਂਸ ਨੇ, ਇਹ ਟੈਕਸ ਪੇਅਰ ਦੀ ਫੰਡਿੰਗ ਲੇਟ ਟਰਮ ਅਬੋਰਸ਼ਨਸ ਦੇ ਲਈ ਕਹਿ ਰਹੇ ਆ ਕਿ ਲੌਂਗ ਸਸਟੇਨਿੰਗ ਇਹਨਾਂ ਦੀ, ਤੁਹਾਨੂੰ ਪਤਾ ਕਿ ਪੋਜੀਸ਼ਨ ਵੀ ਹੈਗੀ ਆ। ਦੂਜਾ, ਅਬੋਰਸ਼ਨ ਦੇ ਮੁੱਦੇ ਦੇ ਉੱਤੇ ਰਿਪਬਲਿਕਨ ਕੁਛ ਸ਼ਿਫਟ ਹੋਏ ਆ। ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ, ਡੈਮੋਕ੍ਰੈਟ ਚਾਹੁੰਦੇ ਆ ਕਿ ਅਬੋਰਸ਼ਨ ਕੀਤਾ ਜਾਵੇ ਜੇ ਔਰਤ ਚਾਹੁੰਦੀ ਆ, ਜਾਂ ਘੱਟੋ ਘੱਟ ਕੁਛ ਹਾਲਤਾਂ ਦੇ ਵਿੱਚ ਤਾਂ ਕਰ ਲਿਆ ਜਾਵੇ, ਮਾਂ ਦੀ ਕੁੱਖ ਦੇ ਵਿੱਚ ਬੱਚੇ ਨੂੰ ਮਾਰਨਾ ਜਾਇਜ਼ ਹੋਵੇ। ਰਿਪਬਲਿਕਨ ਇਹ ਚਾਹੁੰਦੇ ਸੀ ਵੀ ਇਹ ਬਿਲਕੁਲ ਗਲਤ ਆ, ਕਿਸੇ ਵੀ ਫਾਰਮ ਦੇ ਵਿੱਚ, ਭਾਵੇਂ ਰੇਪ ਹੋਇਆ, ਭਾਵੇਂ ਕੁਛ ਹੋਇਆ, ਜੇ ਬੱਚਾ ਪੈਦਾ ਹੋ ਰਿਹਾ ਤੇ ਉਹ ਹੋ ਰਿਹਾ, ਭਾਵੇਂ ਉਹ ਨਹੀਂ ਠੀਕ, ਉਹਦਾ ਬਰਥ ਹੋਣਾ ਚਾਹੀਦਾ, ਉਹਨੂੰ ਮਾਰਨ ਦਾ ਹੱਕ ਨਹੀਂ ਹੈ। ਪਰ ਹੁਣ ਰਿਪਬਲਿਕਨ ਦੀ ਇੱਕ ਸ਼ਿਫਟ ਆਈ ਇਸ ਗੱਲ ਦੇ ਉੱਤੇ। ਰਿਪਬਲਿਕਨ, ਜਿਨ੍ਹਾਂ ਦੇ ਵਿੱਚ ਟਰੰਪ ਵੀ ਆ, ਇਹ ਜਿਹੜੇ ਅਬੋਰਸ਼ਨ ਰਾਈਟਸ ਦੇ ਵਿਰੋਧ ਦੇ ਵਿੱਚ ਤਾਂ ਹੈਗੇ ਹੀ ਆ, ਪਰ ਰੀਸੈਂਟਲੀ ਥੋੜ੍ਹੇ ਜਿਹੇ ਨਰਮ ਹੋਏ ਆ ਇਸ ਗੱਲ ਦੇ ਉੱਤੇ। ਤੇ ਇਹਨਾਂ ਨੇ ਇਹ ਕਿਹਾ, ਜਿਹੜੀ ਕਿ ਪਹਿਲੇ ਆਹ ਜਿਹੜਾ ਕਮਲਾ ਹੈਰਿਸ ਦੇ ਨਾਲ ਡਿਬੇਟ ਹੋਇਆ ਸੀ, ਉਹਦੇ ਵਿੱਚ ਵੀ ਡੋਨਲਡ ਟਰੰਪ ਨੇ ਬਾਰ-ਬਾਰ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਕਿ ਇਹ ਰਾਈਟ ਜਿਹੜਾ ਆ ਸਟੇਟਸ ਨੂੰ ਦੇ ਦਿਓ, ਜੇ ਸਟੇਟਸ ਫੈਸਲਾ ਕਰਦੀਆਂ ਆ ਤੇ ਉਹ ਜੋ ਚਾਹਣ ਉਹ ਕਰ ਸਕਦੀਆਂ। ਇਹਦਾ ਮਤਲਬ ਇਹ ਆ ਕਿ ਥੋੜ੍ਹੇ ਜਿਹੇ ਨਰਮ ਹੋਏ ਆ, ਜਾਂ ਇਦਾਂ ਕਹਿ ਲਓ ਉਧਰਲੇ ਪਾਸੇ ਦੀਆਂ ਵੋਟਾਂ ਵੀ ਇਹਨਾਂ ਦੇ ਪਾਸੇ ਨੂੰ ਆਉਣ ਦੀ ਆਸ ਆ ਇਸ ਵੇਲੇ। ਟਰੰਪ ਨੇ ਜਿਹੜੀ 2022 ਦੀ ਸੁਪਰੀਮ ਕੋਰਟ ਦਾ ਡਿਸੀਜਨ ਸੀਗਾ, ਜਿਹਦੇ ਵਿੱਚ ਰੋ ਵਰਸਸ ਵੇਡ ਨੂੰ ਓਵਰਟਰਨ ਕਰ ਦਿੱਤਾ ਸੀ, ਉਹ ਵੀ ਇਹਨਾਂ ਦੇ ਵੇਲੇ ਦੇ ਵਿੱਚ ਹੋਇਆ। ਸਟੇਟ ਲੈਵਲ ਡਿਸੀਜਨ ਦੀ ਇਹ ਸਪੋਰਟ ਕਰਦੇ ਆ। ਉਹ ਕਹਿੰਦੇ ਜਿਹੜਾ ਅਬੋਰਸ਼ਨ ਦੇ ਮਾਮਲੇ ਦੇ ਵਿੱਚ ਆ, ਉਹ ਇੰਡੀਵਿਜੂਅਲ ਸਟੇਟਸ ਬਣਾਉਣ, ਨਾ ਕਿ ਜਿਹੜੀ ਫੈਡਰਲ ਸਰਕਾਰ ਬਣਾਵੇ। ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਸ਼ਿਫਟ ਆ। ਸੋ ਇਹਨਾਂ ਸਰਵਿਸਿਜ਼ ਦੇ ਵਿੱਚ ਜਿਹੜੀ ਜਿਵੇਂ ਅਬੋਰਸ਼ਨ ਆ, ਜਿਹੜਾ ਫੈਡਰਲ ਲਾ ਆ, ਉਹ ਪਹਿਲਾਂ ਹੀ ਇਸ ਗੱਲ ਨੂੰ ਰੋਕਦਾ ਆ ਪਲੈਨਡ ਪੇਰੈਂਟਹੁੱਡ ਨੂੰ, ਸਰਕਾਰ ਦੇ ਪੈਸੇ ਦੇ ਨਾਲ ਅਬੋਰਸ਼ਨ ਕਰਨ ਨੂੰ ਬੇਸਿਕਲੀ। ਹੁਣ ਹੈਲਥ ਐਕਸੈਸ ਬਾਰੇ ਫੇਰ ਕੰਸਰਨ ਆ। ਜਿਹੜੀ ਪਲੈਨਡ ਪੇਰੈਂਟਹੁੱਡ ਆ, ਉਹ ਇਹ ਚਿੰਤਾ ਆ ਜਾਂ ਉਹਦੀ ਚੇਤਾਵਨੀ ਆ ਇਹ ਕਿ ਫੈਡਰਲ ਫੰਡਿੰਗ ਦੇ ਵਿੱਚ ਕੱਟ ਹੋ ਜਾਣੇ ਆ, ਤੇ ਇਹਦੇ ਨਾਲ ਜਿਹੜੇ ਇੰਪੋਰਟੈਂਟ ਸਰਵਿਸਿਜ਼ ਨੇ, ਜਿਵੇਂ ਬਰਥ ਕੰਟਰੋਲ ਆ ਜਾਂ ਕੈਂਸਰ ਸਕਰੀਨਿੰਗ ਆ, ਕਈ ਮਿਲੀਅਨ ਲੋਕ ਇਹਦੇ ਵਿੱਚ ਆਉਂਦੇ ਆ, ਉਹ ਪਿੱਛੇ ਰਹਿ ਜਾਣਗੀਆਂ। ਇਹ ਇਸ ਵੇਲੇ ਚਿੰਤਾ ਦੀ ਗੱਲ ਵੀ ਆ। ਜਿਹੜੇ ਜਦੋਂ ਟਰੰਪ ਪਹਿਲਾਂ ਪ੍ਰੈਜ਼ੀਡੈਂਟ ਸੀਗੇ, ਇਹਨਾਂ ਨੇ ਕੋਸ਼ਿਸ਼ ਉਦੋਂ ਵੀ ਕੀਤੀ ਸੀ ਕਿ ਜਿਹੜੇ ਫੰਡ ਆ ਇਹਨਾਂ ਆਰਗੇਨਾਈਜੇਸ਼ਨਸ ਦੇ ਰੋਕ ਦਿੱਤੇ ਜਾਣ। ਉਹਦੇ ਤੋਂ ਬਾਅਦ ਫਿਰ ਇਹਨਾਂ ਨੂੰ ਕਾਨੂੰਨੀ ਅੜਚਣਾਂ ਦਾ ਸਾਹਮਣਾ ਵੀ ਕਰਨਾ ਪਿਆ ਸੀ ਤੇ ਇਹਨੂੰ ਬਾਅਦ ਦੇ ਵਿੱਚ ਜਾ ਕੇ ਜਿਹੜਾ ਮਤਲਬ ਅਨਡਨ ਕਰ ਦਿੱਤਾ ਸੀ ਇਹਨਾਂ ਨੇ, ਬਾਈਡਨ ਐਡਮਿਨਿਸਟ੍ਰੇਸ਼ਨ ਨੇ। ਸੋ ਇੱਕ ਵਾਰੀ ਫੇਰ ਇਹ ਮਾਮਲਾ ਚਰਚਾ ਦੇ ਵਿੱਚ ਆ, ਡੋਨਲਡ ਟਰੰਪ ਤੇ ਜੇਡੀ ਵੈਂਸ ਚਰਚਾ ਦੇ ਵਿੱਚ ਨੇ। ਦੇਖੋ ਕੀ ਅਸਲ ਦੇ ਵਿੱਚ ਜੇ ਇਲੈਕਸ਼ਨ ਜਿੱਤਦੇ ਤਾਂ ਉਹਦੇ ਬਾਅਦ ਇਸ ਚੀਜ਼ ਦਾ, ਇਸ ਮੁੱਦੇ ਦਾ ਬਣਦਾ ਆ।
ਅਗਲੀ ਗੱਲਬਾਤ ਦੋਸਤੋ ਕਮਲਾ ਹੈਰਿਸ ਬਾਰੇ ਆ। ਕੈਲੀਫੋਰਨੀਆ ਦੇ ਵਿੱਚ ਜਿਹੜੇ ਕਈ ਇਸ਼ੂਜ਼ ਨੇ, ਕਮਲਾ ਹੈਰਿਸ ਇੱਥੇ ਖਾਸ ਤੌਰ ਦੇ ਉੱਤੇ ਫੋਕਸ ਕਰ ਰਹੇ ਆ ਤੇ ਕੁਝ ਮੁੱਦਿਆਂ ਦੇ ਉੱਤੇ ਇਹਨਾਂ ਦੀ ਸਥਿਤੀ ਬਹੁਤੀ ਕਲੀਅਰ ਨਹੀਂ ਹੈ, ਜਾਂ ਇਦਾਂ ਕਹਿ ਲਓ ਜਿਹੜੇ ਕੀ ਬੈਲਟ ਮੈਜਰ ਜਿਹੜੇ ਆ ਉਹਦੇ ਵਿੱਚ ਉਹ ਉਹਨਾਂ ਦੀਆਂ ਜਿਹੜੀਆਂ ਪ੍ਰਾਇਓਰਟੀਜ਼ ਨੇ ਉਹ ਸਪਸ਼ਟ ਹੋ ਰਹੀਆਂ ਜੇ ਉਹ ਪ੍ਰੈਜ਼ੀਡੈਂਟ ਦੇ ਲਈ ਚੁਣੇ ਜਾਂਦੇ ਆ। ਕ੍ਰਾਈਮ ਮੈਜਰ ਇੱਕ ਬਹੁਤ ਕੰਟਰੋਵਰਸੀ ਵਾਲਾ ਮੁੱਦਾ ਆ। ਪ੍ਰੋਪੋਜੀਸ਼ਨ 36, ਪ੍ਰੋਪੋਜੀਸ਼ਨ 36 ਕ੍ਰਾਈਮ ਦੇ ਉੱਤੇ ਸਖਤੀ ਕਰਦੀ ਹੈ। ਇਹ ਸਭ ਤੋਂ ਵੱਡਾ ਇਸ਼ੂ ਆ ਇਸ ਵੇਲੇ। ਇਹਦੇ ਨਾਲ ਜਿਹੜੇ ਡਰੱਗ ਜਾਂ ਥੈਫਟ ਕ੍ਰਾਈਮ ਆ, ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਊਗੀ। ਹੁਣ ਇਹ ਮੁੱਦਾ ਇਸ ਇਲੈਕਸ਼ਨ ਦੇ ਵਿੱਚ ਵੀ ਨਾਲ ਆਉਣਾ। ਜਿਹੜੇ ਕੁਝ ਡੈਮੋਕਰੈਟਸ ਨੇ ਉਹ ਇਹਦੀ ਸਪੋਰਟ ਕਰਦੇ ਆ, ਦੂਜੇ ਦਾ ਵਿਰੋਧ ਕਰਦੇ ਆ, ਜਿਹਦੇ ਨਾਲ ਪਾਰਟੀ ਦੇ ਵਿੱਚ ਇਸ ਮੁੱਦੇ ਦੇ ਉੱਤੇ ਕਲੀਅਰ ਕੱਟ ਸਪਲਿਟ ਆ। ਪ੍ਰੋਪੋਜੀਸ਼ਨ 36 ਕੈਲੀਫੋਰਨੀਆ ਦੇ ਵਿੱਚ ਮਤਲਬ ਸਖਤੀ ਕਰਦੀ ਆ ਕ੍ਰਾਈਮ ਦੇ ਉੱਤੇ ਜਾਂ ਚੋਰੀ ਦੇ ਉੱਤੇ। ਇਹ ਮਾਮਲਾ ਸਿੱਧਾ ਸਿੱਧਾ ਉਹਦੇ ਨਾਲ ਜੁੜਦਾ ਆ। ਡੈਮੋਕ੍ਰੈਟ ਇਹ ਲੈ ਕੇ ਆਏ ਆ, ਡੈਮੋਕ੍ਰੈਟ ਹੀ ਇਹਦੇ ਵਿੱਚੋਂ ਡਿਵਾਈਡਰ ਨੇ, ਇੱਕ ਧਿਰ ਸਪੋਰਟ ਕਰਦੀ ਆ, ਦੂਜੀ ਧਿਰ ਜਿਹੜੀ ਆ ਵਿਰੋਧ ਕਰਦੀ ਆ। ਕਮਲਾ ਹੈਰਿਸ ਦਾ ਇਹਦੇ ਉੱਤੇ ਸਟੈਂਡ ਕੀ ਆ ਕਿ ਇਹ ਹੁਣ ਤੱਕ ਇਹਦੇ ਉੱਤੇ ਚੁੱਪ ਰਹੇ ਆ ਪ੍ਰੋਪ 36 ਦੇ ਬਾਰੇ, ਕਿਉਂਕਿ ਉਹ ਜਿਹੜਾ ਵੱਖ-ਵੱਖ ਪਾਰਟਸ ਨੇ ਉਹਦੀ ਪਾਰਟੀ ਦੇ ਵਿੱਚ, ਉਹਨਾਂ ਦੀ ਆਪਸ ਦੇ ਵਿੱਚ ਜਿਹੜੀ ਰਾਏ ਦੇ ਉੱਤੇ ਤਕਰਾਰ ਆ, ਉਹ ਉਹਨੂੰ ਹੋਰ ਨਹੀਂ ਵਧਾਉਣਾ ਚਾਹੁੰਦੇ। ਇੱਕ ਹੋਰ ਵੱਡਾ ਇਸ਼ੂ ਆ ਇਹ ਸਾਰੇ ਕੁਝ ਦੇ ਵਿੱਚ ਜਿਹੜਾ ਕਲਾਈਮੇਟ ਚੇਂਜ ਦਾ ਬੈਲਟ, ਕਿਉਂਕਿ ਬੈਲਟ ਦੇ ਉੱਤੇ ਤੁਸੀਂ ਵੋਟਾਂ ਪਾਉਣੀਆਂ, ਉਹਦੇ ਤੇ ਕੀ ਕੀ ਇਸ਼ੂਜ਼ ਨੇ। ਜਿਹੜਾ ਕਲਾਈਮੇਟ ਚੇਂਜ ਜਾਂ ਪ੍ਰਿਜ਼ਨ ਰਿਫਾਰਮਸ ਨੇ, ਜਿਹੜੀਆਂ ਜੇਲ੍ਹਾਂ ਦੇ ਵਿੱਚ ਸੁਧਾਰ ਦੀ ਗੱਲ ਆ, ਤੇ ਹੈਲਥ ਕੇਅਰ ਆ, ਤੇ ਜਿਹੜੀਆਂ ਕਮਲਾ ਹੈਰਿਸ ਦੀਆਂ ਚੁਆਇਸਸ ਨੇ ਉਹ ਕਿਤੇ ਨਾ ਕਿਤੇ ਤਰ੍ਹਾਂ ਇਹ ਦੱਸਦੀਆਂ ਨੇ ਕਿ ਐਜ਼ ਏ ਪ੍ਰੈਜ਼ੀਡੈਂਟ ਉਹਨੇ ਇਹਨਾਂ ਮੁੱਦਿਆਂ ਦੇ ਉੱਤੇ ਕੀ ਸਟੈਂਡ ਬਣਾਉਣਾ ਆ। ਉਹ ਮੁੱਦਾ ਜਿਹਦੇ ਉੱਤੇ ਉਹਦੀ ਪਾਰਟੀ ਡਿਵਾਈਡਡ ਆ, ਦੋਵਾਂ ਹਿੱਸਿਆਂ ਦੇ ਵਿੱਚ ਆ। ਜਿਹੜੀ ਕਮਲਾ ਹੈਰਿਸ ਆ ਤੇ ਦੂਜੇ ਪੋਲੀਟੀਸ਼ੀਅਨਸ ਨੇ, ਉਹਨਾਂ ਨੂੰ ਪ੍ਰੈਸ਼ਰ ਆ ਕਿ ਤੁਸੀਂ ਸਾਈਡ ਲਓ, ਦੱਸੋ, ਇਹਦੇ ਤੇ ਦੋ ਪਾਸੇ ਦੀ ਗੱਲ ਨਾ ਕਰੋ, ਸਪਸ਼ਟ ਸਟੈਂਡ ਲਓ। ਪਰ ਬਹੁਤ ਸਾਰੇ, ਜਿਨ੍ਹਾਂ ਦੇ ਵਿੱਚ ਹੈਰਿਸ ਵੀ ਆ, ਉਹ ਇਸ ਦੋਵਾਂ ਮੁੱਦਿਆਂ ਦੇ ਉੱਤੇ ਆਪਣਾ ਡਿਸੀਜਨ ਨਹੀਂ ਦੇ ਰਹੇ, ਜਾਂ ਇਹਦਾ ਕਹਿ ਲਓ ਵੀ ਉਹ ਕਿਸੇ ਨਾ ਕਿਸੇ ਵੀ ਰਾਜਨੀਤਿਕ ਰਿਸਕ ਤੋਂ ਬਚਣ ਦੇ ਲਈ ਚੁੱਪ ਨੇ। ਸੋ ਜਿਹੜਾ ਕੈਲੀਫੋਰਨੀਆ ਦੇ ਕੁਝ ਮੈਜਰਸ ਨੇ, ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ ਜਿਹਨੇ ਕੈਲੀਫੋਰਨੀਆ ਦੇ ਵਿੱਚ ਵੋਟ ਕਰਨੀ ਆ, ਇੰਪੋਰਟੈਂਟ ਡਿਸੀਜਨ ਉਹਨਾਂ ਨੇ ਬਣਾਉਣੇ ਆ ਸਟੇਟ ਪਾਲਿਸੀਜ਼ ਦੇ ਵਿੱਚ, ਜਿਹੜੇ ਦੱਸਣਗੇ ਕਿ ਐਜ਼ ਅ ਪ੍ਰੈਜ਼ੀਡੈਂਟ ਉਹਨਾਂ ਦੀ ਪ੍ਰਾਇਓਰਟੀ ਕੀ ਹੈ। ਸੋ ਜਿਹੜਾ ਬੈਲਟ ਇਸ਼ੂ ਆ ਕੈਲੀਫੋਰਨੀਆ ਦੇ ਵਿੱਚ, ਇਹਨਾਂ ਨੇ 10 ਬੈਲਟ ਇਨੀਸ਼ੀਏਟਿਵ ਦੇ ਉੱਤੇ ਵੋਟ ਕਰਨੀ ਹੈ, ਜਿਹਦੇ ਵਿੱਚ ਕਈ ਵੱਡੇ ਟੌਪਿਕ, ਜਿਹਦੇ ਵਿੱਚ ਕ੍ਰਾਈਮ ਵੀ ਆ, ਜਿੱਦਾਂ ਪਹਿਲਾਂ ਦੱਸਿਆ ਪ੍ਰੋਪੋਜੀਸ਼ਨ 36, ਕਲਾਈਮੇਟ ਚੇਂਜ ਵੀ ਆ, ਹੈਲਥ ਕੇਅਰ ਵੀ ਆ, ਤੇ ਇਹਨਾਂ ਸਾਰਿਆਂ ਦੇ ਉੱਤੇ ਇਹਨਾਂ ਸਾਰਿਆਂ ਮੁੱਦਿਆਂ ਦਾ ਹੀ ਕਮਲਾ ਹੈਰਿਸ ਨੂੰ ਉਸ ਵੇਲੇ ਸਾਹਮਣਾ ਕਰਨਾ ਪੈਣਾ ਜਦੋਂ ਉਹਨੇ ਪ੍ਰੈਜ਼ੀਡੈਂਟ ਬਣ ਜਾਣਾ ਆ। ਸੋ ਪ੍ਰੋਪੋਜੀਸ਼ਨ 36 ਦੇ ਉੱਤੇ ਕਲੀਅਰ ਕੱਟ ਡਿਵੀਜ਼ਨ ਆ ਇਹਨਾਂ ਦੇ ਵਿੱਚ, ਇੱਕ ਸਪੋਰਟ ਕਰ ਰਹੇ ਆ, ਇੱਕ ਸਪੋਰਟ ਨਹੀਂ ਕਰ ਰਹੇ। ਜਿਹੜੀ ਦੂਜਾ ਹੈਗਾ ਕਿ ਕ੍ਰਾਈਮ ਦੀ ਪਰਸੈਪਸ਼ਨ ਕੀ ਆ ਤੇ ਰਿਐਲਿਟੀ ਕੀ ਆ। ਭਾਵੇਂ ਕ੍ਰਾਈਮ ਜਿਹੜਾ ਜਨਰਲੀ ਘਟ ਰਿਹਾ ਆ, ਪਰ ਪਬਲਿਕ ਦਾ, ਆਮ ਲੋਕਾਂ ਦਾ ਕੰਸਰਨ ਇਹ ਆ ਕਿ ਇਹ ਸੈਨ ਫਰਾਂਸਿਸਕੋ ਵਰਗੇ ਸ਼ਹਿਰਾਂ ਦੇ ਵਿੱਚ ਖਾਸ ਤੌਰ ਤੇ ਵੱਧ ਰਿਹਾ। ਉਹਦੇ ਨਾਲ ਹੁਣ ਜਦੋਂ ਸੈਨ ਫਰਾਂਸਿਸਕੋ ਦੇ ਵਿੱਚ ਕ੍ਰਾਈਮ ਇੰਨਾ ਜ਼ਿਆਦਾ ਹੈ ਕਿ ਉੱਥੋਂ ਵੱਡੇ ਵੱਡੇ ਸਟੋਰ ਸ਼ਹਿਰ ਛੱਡ ਕੇ ਕਿਤੇ ਹੋਰ ਚਲੇ ਗਏ ਆ ਜਾਂ ਉਹਨੇ ਬੰਦ ਕਰਤੇ ਵੀ ਸਾਡੇ ਕੋਲੋਂ ਤੇ ਚੋਰ ਉਚੱਕਿਆਂ ਦੇ ਨਾਲ ਜਾਂ ਸਾਂਭਿਆ ਹੀ ਨਹੀਂ ਜਾ ਰਿਹਾ ਸਾਨੂੰ। ਸੋ ਉਸ ਮਾਮਲੇ ਦੇ ਉੱਤੇ ਜਿਹੜੇ ਇਹ ਇਸ਼ੂ ਵੱਡਾ ਆ ਕਿ ਜੇ ਸੈਨ ਫਰਾਂਸਿਸਕੋ ਦੇ ਵਿੱਚ ਡੈਮੋਕਰੈਟਸ ਕੁਝ ਨਹੀਂ ਕਰਦੇ ਜਾਂ ਕੁਝ ਕਰਦੇ ਆ, ਉਹਦਾ ਕੀ ਬੈਕਲੈਸ਼ ਹੋ ਸਕਦਾ। ਇਹ ਮਾਮਲਾ ਇਸ ਵੇਲੇ ਦੋਵਾਂ ਦੇ ਉੱਤੇ ਆ। ਕਈ ਮੁੱਦਿਆਂ ਦੇ ਉੱਤੇ ਦੂਜੇ ਪਾਸੇ ਰਾਸ਼ਟਰਪਤੀ ਜਿਹੜੇ ਦੀ ਦੌੜ ਵਿੱਚ ਸ਼ਾਮਲ ਡੋਨਲਡ ਟਰੰਪ ਵੀ ਐਸੇ ਪੋਜੀਸ਼ਨ ਦੇ ਵਿੱਚ ਨੇ। ਹਾਲਤ ਉਹਨਾਂ ਦੀ ਵੀ ਕੁਝ ਥਾਵਾਂ ਦੇ ਉੱਤੇ ਮਤਲਬ ਲਗਭਗ ਇਦਾਂ ਦੀ ਹੈ ਜਿੱਦਾਂ ਫਲੋਰੀਡਾ ਦੇ ਵਿੱਚ ਆ। ਫਲੋਰੀਡਾ ਦੇ ਵਿੱਚ ਵੋਟਰਸ ਨੇ ਡਿਸਾਈਡ ਕਰਨਾ ਕਿ ਜਿਹੜਾ 6 ਹਫ਼ਤੇ ਦਾ ਅਬੋਰਸ਼ਨ ਬੈਨ ਆ, ਉਹਦੇ ਉੱਤੇ ਕੀ ਫੈਸਲਾ ਆ। ਉਹ ਟੌਪਿਕ ਜਿਹਦੇ ਉੱਤੇ ਇਹਨਾਂ ਦੀ ਸਿੱਧੀ ਸਿੱਧੀ ਆਲੋਚਨਾ ਹੋ ਰਹੀ ਹੈ। ਜਿਹੜੀ ਕਮਲਾ ਹੈਰਿਸ ਆ, ਇਹਨਾਂ ਨੇ ਆਪਣੇ ਪਿਛਲੇ ਤਜਰਬੇ ਦੇ ਵਿੱਚ ਦੱਸਿਆ, ਜਦੋਂ ਇਹ ਕ੍ਰਾਈਮ ਦੇ ਬਾਰੇ ਗੱਲਬਾਤ ਕਰਦੇ ਆ, ਕਿ ਇਹਨਾਂ ਨੇ ਜਿਹੜੇ ਕ੍ਰਿਮੀਨਲਸ ਦੇ ਨਾਲ ਕਿੱਦਾਂ ਆਪਣੇ ਕੈਰੀਅਰ ਦੇ ਵਿੱਚ ਡੀਲ ਕੀਤਾ। ਇਸ ਮਾਮਲੇ ਦੇ ਉੱਤੇ ਜੇਕਰ ਕਮਲਾ ਹੈਰਿਸ ਸਟੈਂਡ ਸਪਸ਼ਟ ਕਰ ਦਿੰਦੇ ਆ ਤਾਂ ਪਾਰਟੀ ਦੇ ਵਿੱਚ ਇੱਕ ਧਿਰ ਇਹਨਾਂ ਦੀ ਵਿਰੋਧੀ ਹੋ ਸਕਦੀ ਆ ਤੇ ਦੂਜਾ ਓਵਰਆਲ ਵੋਟਾਂ ਦੇ ਵਿੱਚ ਕਿਤੇ ਨਾ ਕਿਤੇ ਥੋੜਾ ਬਹੁਤਾ ਨੁਕਸਾਨ ਵੀ ਇਸ ਗੱਲ ਦਾ, ਕਿਉਂਕਿ ਆਲੋਚਨਾ ਇਸ ਗੱਲ ਦੀ ਪਹਿਲਾਂ ਹੀ ਹੋ ਰਹੀ ਹੈ, ਨੁਕਸਾਨ ਵੀ ਇਸ ਗੱਲ ਦਾ ਹੋ ਸਕਦਾ। ਅਗਲੀ ਗੱਲਬਾਤ ਦੋਸਤੋ, ਸੁਪਰੀਮ ਕੋਰਟ ਦੇ ਇਸ ਟਰਮ ਦੇ ਵਿੱਚ ਕਿਹੜੇ-ਕਿਹੜੇ ਮੁੱਦੇ ਉਹਦੇ ਸਾਹਮਣੇ ਆ, ਉਹਦੇ ਉੱਤੇ ਚਰਚਾ ਆ। ਸੁਪਰੀਮ ਕੋਰਟ ਟਰਮ ਦਾ ਮਤਲਬ ਕੀ ਆ? ਜਿਹਦਾ ਸਾਲ ਹੁੰਦਾ, ਸਾਲ ਬਾਅਦ ਇੱਕ ਟਰਮ ਜਿਹੜੀ ਸਕੈਜੂਅਲ ਹੁੰਦੀ ਆ ਸੁਪਰੀਮ ਕੋਰਟ ਦੀ, ਜਿਹਦੇ ਵਿੱਚ ਕੁਝ ਜਿਹੜੇ ਫੈਸਲੇ ਹੁੰਦੇ ਆ। ਐਨੂਅਲ ਵਰਕ ਪੀਰੀਅਡ ਹੁੰਦਾ ਇੱਕ, ਹਰ ਸਾਲ ਦੇ ਵਿੱਚ ਸੁਪਰੀਮ ਕੋਰਟ ਦਾ ਇੱਕ ਸਪੈਸੀਫਿਕ ਟਾਈਮ ਫਰੇਮ ਹੁੰਦਾ ਜਿਹਦੇ ਵਿੱਚ ਇਹ ਕੇਸ ਲੈਂਦੀ ਆ ਜਾਂ ਕੁਝ ਡਿਸੀਜਨ ਬਣਾਉਂਦੀ ਆ। ਉਹ ਜਿਹੜਾ ਜਿੰਨਾ ਪੀਰੀਅਡ ਹੁੰਦਾ, ਜਿੰਨਾ ਸਮਾਂ ਹੁੰਦਾ, ਉਹਨੂੰ ਟਰਮ ਕਹਿ ਦਿੰਦੇ ਆ। ਜਿਹੜੀ ਇਹ ਟਰਮ ਆਮ ਤੌਰ ਤੇ ਅਕਤੂਬਰ ਦੇ ਵਿੱਚ ਸਟਾਰਟ ਹੁੰਦੀ ਆ। ਅਕਤੂਬਰ ਦੇ ਵਿੱਚ ਜਿਹੜਾ ਪਹਿਲਾ ਸੋਮਵਾਰ ਹੁੰਦਾ, ਜਿਹੜਾ ਕਿ ਅੱਜ ਆ, ਉਸ ਵੇਲੇ ਟਰਮ ਸਟਾਰਟ ਹੁੰਦੀ ਆ ਤੇ ਇਹ ਜੂਨ ਦੇ ਆਖਰ ਦੇ ਵਿੱਚ ਜਾ ਕੇ ਜਾਂ ਜੁਲਾਈ ਦੇ ਸ਼ੁਰੂ ਦੇ ਵਿੱਚ ਅਗਲੇ ਸਾਲ ਖਤਮ ਹੁੰਦੀ ਆ। ਸੋ ਹੁਣ ਜਿਹੜੀ ਅਗਲੀ ਟਰਮ ਸੁਪਰੀਮ ਕੋਰਟ ਦੀ, ਉਹ ਅੱਜ ਬੇਸਿਕਲੀ ਸ਼ੁਰੂ ਹੋ ਚੁੱਕੀ ਹੈ। ਇਸ ਸਮੇਂ ਦੇ ਵਿੱਚ ਕੇਸ ਸੁਣਦੇ ਆ ਜਿਹੜੇ ਜਸਟਿਸਸ ਨੇ, ਉਹ ਵਕੀਲਾਂ ਨੂੰ ਸੁਣਦੇ ਆ, ਉਹ ਸਾਰੇ ਕੁਝ ਦੇ ਵਿੱਚ ਜਿਹੜਾ ਦਲੀਲਾਂ ਦਿੱਤੀਆਂ ਜਾਂਦੀਆਂ ਔਰ ਦਲੀਲਾਂ ਦਿੱਤੀਆਂ ਜਾਂਦੀਆਂ ਜਾਂ ਫੈਸਲੇ ਲਏ ਜਾਂਦੇ ਆ, ਜਿਹੜੇ ਮਹੱਤਵਪੂਰਨ ਰਾਜਨੀਤਿਕ ਫੈਸਲੇ ਹੁੰਦੇ ਆ, ਉਹਨਾਂ ਦੇ ਉੱਤੇ ਡਿਸੀਜਨ ਬਣਾਉਣਾ। ਜਿਹੜੇ ਜਦੋਂ ਕੇਸ ਸੁਣੇ ਜਾਂਦੇ ਆ, ਉਹਦੇ ਤੋਂ ਬਾਅਦ ਫਿਰ ਜਿਹੜੀਆਂ ਓਪੀਨੀਅਨਸ ਹੁੰਦੀਆਂ, ਉਹਦੀਆਂ ਆਊਟਕਮਸ ਸਾਹਮਣੇ ਆਉਂਦੀਆਂ ਆ। ਬਹੁਤ ਮਹੱਤਵਪੂਰਨ ਰੋਲ ਆ। ਟਰਮ ਜਿਹੜੀ ਆ, ਜਦੋਂ ਸੁਪਰੀਮ ਕੋਰਟ ਆਪਣਾ ਬਹੁਤਾ ਕੰਮ ਕਰਦੀ ਆ, ਇਹਦਾ ਸਾਰੇ ਕਾਨੂੰਨਾਂ ਦੇ ਉੱਤੇ ਜਾਂ ਰਾਈਟਸ ਦੇ ਉੱਤੇ ਅਸਰ ਪੈਂਦਾ ਦੇਸ਼ ਦੇ ਵਿੱਚ। ਸੋ ਇਹ ਉਹ ਜਿਹੜਾ ਈਅਰ ਜਿਹਦੇ ਵਿੱਚ ਸੁਪਰੀਮ ਕੋਰਟ ਨੇ ਕੰਮ ਕਰਨਾ ਹੁੰਦਾ ਆ, ਉਹਦੇ ਵਿੱਚ ਹੁਣ ਇਸ ਵਾਰੀ ਜਿਹੜੇ ਇਸ਼ੂਜ਼ ਨੇ, ਮੇਨ ਇਸ਼ੂਜ਼ ਨੇ, ਉਹਨਾਂ ਦੇ ਵਿੱਚ ਨਵੇਂ ਸੈਸ਼ਨ ਦੇ ਵਿੱਚ ਜਿਹੜੀ ਕੰਟਰੋਵਰਸ਼ੀਅਲ ਟੌਪਿਕਸ ਨੇ, ਜਿਵੇਂ ਗਨ ਕੰਟਰੋਲ ਬਹੁਤ ਵੱਡਾ ਇਸ ਸਾਲ ਇਸ਼ੂ ਆ ਸੁਪਰੀਮ ਕੋਰਟ ਦੇ ਲਈ, ਜਿਹੜੀ ਡੈਥ ਪੈਨਲਟੀ ਆ ਉਹਦੇ ਉੱਤੇ ਕੀ ਫੈਸਲਾ ਆ, ਇਸੇ ਤਰ੍ਹਾਂ ਜਿਹੜੀ ਜੈਂਡਰ ਅਫਰਮਿੰਗ ਕੇਅਰ ਆ ਮਾਈਨਰਸ ਦੇ ਲਈ, ਉਹਦੇ ਉੱਤੇ ਬਹੁਤ ਫੈਸਲਾ ਮਹੱਤਵਪੂਰਨ ਆ ਜਿਹੜਾ ਇਸ ਟਰਮ ਦੇ ਵਿੱਚ ਆਊਗਾ। ਪਿਛਲੀ ਟਰਮ ਦੇ ਵਿੱਚ, ਜਿਹੜਾ ਪਿਛਲਾ ਸਾਲ ਆਹ ਖਤਮ ਹੋਇਆ ਜੁਲਾਈ ਦੇ ਵਿੱਚ, ਪਿਛਲੇ ਸਾਲ ਦੇ ਵਿੱਚ ਜਿਹੜਾ ਡੋਨਲਡ ਟਰੰਪ ਦੀ ਲੀਗਲ ਇਮਿਊਨਿਟੀ ਸੀ, ਸਰਕਾਰ ਦੀ ਪਾਵਰ ਸੀ, ਸੋਸ਼ਲ ਮੀਡੀਆ ਦੇ ਨਵੇਂ ਰੂਲ ਸੀ, ਜਿਹੜੀਆਂ ਅਬੋਰਸ਼ਨ ਪਿਲਸ ਬਾਰੇ, ਗਰਭਪਾਤ ਦੀਆਂ ਗੋਲੀਆਂ ਬਾਰੇ ਫੈਸਲੇ ਸੀ, ਉਹ ਸੁਪਰੀਮ ਕੋਰਟ ਦੇ ਬਹੁਤ ਵੱਡੇ ਫੈਸਲੇ ਸੀ। ਹੁਣ ਜਿਹੜਾ ਇੰਪੈਕਟ ਆ ਇਹਦੇ ਉੱਤੇ, ਆਉਣ ਵਾਲੀਆਂ ਰਾਸ਼ਟਰਪਤੀ ਚੋਣਾਂ ਦੇ ਵਿੱਚ ਕੁਝ ਕੇਸਸ ਜਿਹੜੇ ਨੇ, ਜਿਹੜੇ ਬੈਲਟ ਕਾਊਂਟ ਕਰਨ ਸੰਬੰਧੀ ਜਾਂ VOTING ਦੀ ਐਕਸੈਸ ਸੰਬੰਧੀ, ਬਹੁਤਿਆਂ ਦੇ ਉੱਤੇ ਸੁਪਰੀਮ ਕੋਰਟ ਦੀ ਇੰਟਰਵੈਂਸ਼ਨ ਚਾਹੀਦੀ ਹੈ। ਲੋਕਾਂ ਕੋਲੇ, ਰਾਜਾਂ ਕੋਲੋਂ ਫੈਸਲਾ ਨਹੀਂ ਹੋ ਰਿਹਾ। 2000 ਦੀ ਇਲੈਕਸ਼ਨ ਵਾਂਗੂ ਬਿਲਕੁਲ ਜਿਹੜਾ ਜਿੱਦਾਂ ਜਾਰਜ ਬੁਸ਼ ਤੇ ਐਲ ਗੋਰ ਦੇ ਵਿੱਚ ਉਸ ਵੇਲੇ ਜਿਹੜਾ ਆਪਸ ਦੇ ਵਿੱਚ ਇਹਨਾਂ ਦਾ ਵੋਟਾਂ ਦਾ ਰੌਲਾ ਪਿਆ ਸੀ, ਸੁਪਰੀਮ ਕੋਰਟ ਨੂੰ ਕਈ ਮਾਮਲਿਆਂ ਦੇ ਵਿੱਚ ਇੰਟਰਵੀਨ ਕਰਨਾ ਪੈਂਦਾ ਤੇ ਇਸ ਵਾਰੀ ਵੀ ਲੱਗਦਾ ਇਹ ਇੰਟਰਵੀਨ ਕਰੂਗੀ। ਜਿਹੜੀ ਕੋਰਟ ਦੀ ਰੈਪੂਟੇਸ਼ਨ ਬਹੁਤੀ ਜ਼ਿਆਦਾ ਨਹੀਂ ਰਹੀ ਅਮਰੀਕਾ ਦੇ ਵਿੱਚ ਸੁਪਰੀਮ ਕੋਰਟ ਦੀ ਇਸ ਵੇਲੇ। ਬਹੁਤੇ ਲੋਕ ਜਿਹੜਾ ਵਿਸ਼ਵਾਸ ਆ ਇਹਨਾਂ ਦਾ ਅਦਾਲਤ ਦੇ ਵਿੱਚ, ਉਹਨੂੰ ਗੁਆ ਰਹੇ ਆ, ਕਿਉਂਕਿ ਤੁਹਾਨੂੰ ਪਤਾ ਕਿ ਜਿਹੜੇ ਜੱਜ ਨੇ ਉਹ ਪਾਰਟੀਆਂ ਚੁਣਦੀਆਂ ਨੇ, ਡੈਮੋਕਰੈਟਸ ਆਪਣੇ ਵੇਲੇ ਚੁਣਦੀ ਆ, ਰਿਪਬਲਿਕਨ ਆਪਣੇ ਵੇਲੇ ਚੁਣਦੀ ਆ। ਲੋਕਾਂ ਦਾ ਯਕੀਨ ਨਹੀਂ ਰਿਹਾ। ਉਹਨਾਂ ਨੂੰ ਇਹ ਲੱਗਦਾ ਕਿ ਜਿਹੜੇ ਰਾਜਨੀਤਿਕ ਵਿਸ਼ਵਾਸ ਨੇ ਉਹਨਾਂ ਦੇ ਆਧਾਰ ਦੇ ਉੱਤੇ ਫੈਸਲੇ ਕੀਤੇ ਜਾਂਦੇ ਆ। ਜਿਹੜਾ ਇਹ ਕੰਸਰਨ ਆ, ਕੋਰਟ ਨੇ ਜਦੋਂ ਓਵਰਟਰਨ ਕੀਤਾ ਸੀ ਆਹ ਨੇਸ਼ਨ ਵਾਈਡ ਜਿਹੜੇ ਅਬੋਰਸ਼ਨ ਦੇ ਰਾਈਟਸ 2022 ਦੇ ਵਿੱਚ, ਉਹਦੇ ਤੋਂ ਬਾਅਦ ਦੱਸਦੇ ਆ ਕਿ ਇਹ ਡਿਕਲਾਈਨ ਹੋਇਆ। ਦੂਜਾ ਇਹ ਆ ਕਿ ਕੁਝ ਜਸਟਿਸਸ ਜਿਵੇਂ ਐਲੈਨਾ ਕੈਗਨ ਅਤੇ ਇਹਨਾਂ ਦੇ ਨਾਲ ਹੀ ਜਿਹੜੇ ਕਟਾਂਜੀ ਬਰਾਊਨ ਜੈਕਸਨ ਆ, ਇਹ ਚਾਹੁੰਦੇ ਆ ਕਿ ਕੋਰਟ ਆਪਣੇ ਐਥਿਕ ਰੂਲਸ ਨੂੰ ਇੰਪਰੂਵ ਕਰੇ, ਕਿਉਂਕਿ ਕੰਟਰੋਵਰਸੀ ਹੋਈ ਆ ਜਿਹੜੇ ਜਸਟਿਸਸ ਨੇ, ਜਿਨ੍ਹਾਂ ਨੂੰ ਮਤਲਬ ਜੱਜਾਂ ਨੂੰ ਮਹਿੰਗੇ ਤੋਹਫੇ ਮਿਲਣੇ ਤੇ ਕਿਤੇ ਜਾਣ ਦੇ ਟ੍ਰਿਪ ਮਿਲਣੇ, ਜਿਹੜੇ ਵੈਲਥੀ ਡੋਨਰਸ ਨੇ, ਜਿਹੜੇ ਮਤਲਬ ਬਹੁਤ ਅਮੀਰ ਲੋਕ ਨੇ ਔਰ ਦਾਨ ਕਰਦੇ ਉਹਨਾਂ ਦੇ ਕੋਲੋਂ, ਉਹ ਸਿੱਧਾ ਸਿੱਧਾ ਇਹਨੂੰ ਸ਼ੱਕ ਦੇ ਘੇਰੇ ਦੇ ਵਿੱਚ ਪਾਉਂਦਾ ਤੇ ਲੋਕ ਇਸ ਗੱਲ ਦੇ ਉੱਤੇ ਯਕੀਨ ਨਹੀਂ ਕਰ ਰਹੇ ਜਾਂ ਟਰਸਟ ਨਹੀਂ ਕਰ ਰਹੇ ਕਿ ਕੋਰਟ ਦਾ ਜਿਹੜਾ ਫੈਸਲਾ ਉਹ ਇੰਪਾਰਸ਼ਲ ਹੋਊਗਾ। ਵੈਸੇ ਤਾਂ ਕੋਰਟ ਨੇ ਕਾਨੂੰਨ ਦੇ ਹਿਸਾਬ ਨਾਲ ਚੱਲਣਾ ਹੁੰਦਾ ਜਿੰਨੇ ਵੀ ਕੇਸ ਆ, ਪਰ ਜਦੋਂ ਕੁਛ ਇੱਦਾਂ ਦੇ ਇਸ਼ੂਜ਼ ਦੀ ਗੱਲ ਆਉਂਦੀ ਆ, ਉੱਥੇ ਫਿਰ ਜਿਹੜਾ ਜੱਜ ਜਿਹੜੀ ਪਾਰਟੀ ਨੇ ਰੱਖਿਆ ਹੁੰਦਾ ਉਹ ਉਸੇ ਹਿਸਾਬ ਨਾਲ ਚੱਲਦਾ, ਜਿੱਥੇ ਉਹਦੇ ਕੋਲੇ ਹੁੰਦਾ ਵੀ ਉਹ ਇਹ ਫੈਸਲਾ ਹੱਕ 'ਚ ਵੀ ਕਰ ਸਕਦਾ, ਵਿਰੋਧ 'ਚ ਵੀ ਕਰ ਸਕਦਾ। ਉੱਥੇ ਫਿਰ ਜਿਹੜੇ ਰਿਪਬਲਿਕਨ ਵਾਲੇ ਫੈਸਲੇ ਵੀ ਉਸ ਤਰੀਕੇ ਨਾਲ ਕੀਤੇ ਜਾਂਦੇ ਤੇ ਡੈਮੋਕਰੇਟਸ ਵਾਲੇ ਫੈਸਲੇ ਜੱਜ ਜਿਹੜੇ ਨੇ ਉਸ ਤਰੀਕੇ ਨਾਲ ਕਰਦੇ ਆ। ਹੁਣ ਇੱਦਾਂ ਦੇ ਕੁਛ ਕੇਸ ਨੇ ਜਿਹੜੇ ਚੈਲੰਜਸ ਨੇ ਬਾਈਡਨ ਐਡਮਿਨਿਸਟ੍ਰੇਸ਼ਨ ਨੂੰ ਆਇਆ, ਜਿਵੇਂ ਗੋਸਟ ਗਨ ਦਾ ਸੀਗਾ ਰੌਲਾ, ਜਿਹੜੇ ਆਹ ਫਾਇਰ ਆਰਮਸ ਦੇ ਬਾਰੇ, ਇਸੇ ਤਰੀਕੇ ਦੇ ਨਾਲ ਜਿਹੜੇ ਅਡਲਟ ਕੰਟੈਂਟ ਆ, ਆਨਲਾਈਨ ਫ੍ਰੀ ਸਪੀਚ ਨੂੰ ਉਹ ਚੈੱਕ ਕਰਨਾ ਵਾਇਲੇਟ ਕਰਦਾ ਜਾਂ ਕੀ ਆ, ਜਿਹੜੀ ਜੈਂਡਰ ਅਫਰਮਿੰਗ ਕੇਅਰ ਆ ਮਾਈਨਰਸ ਦੇ ਲਈ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਮਸਲਾ ਆ, ਵੱਡਾ ਕੇਸ ਆ ਇਸ ਵੇਲੇ। ਉਹ ਡੈਥ ਪੈਨਲਟੀ ਦਾ ਆਪਣੇ ਆਪ ਦੇ ਵਿੱਚ ਕੋਰਟ ਜਿਹੜਾ ਉਹਨੇ ਇਸ ਚੀਜ਼ ਨੂੰ ਸੁਣਨਾ ਆ। ਫਿਰ ਜਿਹੜੇ ਕੁਛ ਹੋਰ ਟਰੰਪ ਰਿਲੇਟਡ ਕੇਸ ਨੇ, ਉਹਨਾਂ ਦੇ ਵਿੱਚ ਵੀ ਅਦਾਲਤ ਦਾ ਜਿਹੜਾ ਫੈਸਲਾ ਆ ਉਹ ਸਾਹਮਣੇ ਆਊਗਾ। ਸੋ ਇਹ ਮਹੱਤਵਪੂਰਨ ਗੱਲਬਾਤ ਆ ਕਿ ਨਵੀਂ ਟਰਮ ਜਿਹੜੀ ਸੁਪਰੀਮ ਕੋਰਟ ਦੀ ਅਮਰੀਕਾ ਦੇ ਵਿੱਚ ਅੱਜ ਸ਼ੁਰੂ ਹੋਈ ਆ, ਉਸ ਵੇਲੇ ਕੋਰਟ ਦੇ ਕੋਲ ਬਹੁਤ ਸਾਰੇ ਅਦਾਲਤ ਦੇ ਕੋਲ ਇਸ਼ੂਜ਼ ਨੇ ਜਿਹਦੇ ਉੱਤੇ ਫੈਸਲੇ ਜਿਹੜੇ ਉਹ ਕੀਤੇ ਜਾਣੇ ਆ ਤੇ ਉਹਨਾਂ ਦਾ ਜਿਹੜਾ, ਕਿਉਂਕਿ ਇਹ ਫੈਸਲਿਆਂ ਦਾ ਅਸਰ ਜਿਹੜੀ ਆਮ ਸੁਸਾਇਟੀ ਆ, ਲੋਕ ਆ, ਉਹਨਾਂ ਦੇ ਉੱਤੇ ਇਹਨਾਂ ਇਸ਼ੂਜ਼ ਦਾ ਬਹੁਤ ਵੱਡਾ ਅਸਰ ਪੈਂਦਾ ਹੈ। ਸੋ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਫੈਸਲੇ ਕੀ ਹੁੰਦੇ ਆ। ਅਗਲੀ ਦੋਸਤੋ, ਨੋਬਲ ਪ੍ਰਾਈਜ਼ ਦੇ ਬਾਰੇ ਆਪਾਂ ਗੱਲਬਾਤ ਕਰਨੀ ਹੈ। ਨੋਬਲ ਪ੍ਰਾਈਜ਼ ਬਹੁਤ ਪ੍ਰਸਿੱਧ ਇੱਕ ਇੰਟਰਨੈਸ਼ਨਲ ਇਨਾਮ ਆ, ਹਰ ਸਾਲ ਦਿੱਤਾ ਜਾਂਦਾ ਹੈ ਤੇ ਨੋਬਲ ਪ੍ਰਾਈਜ਼ ਦੇ ਵਿੱਚ ਅੱਜ ਜਿਹੜੀ ਗੱਲਬਾਤ ਪਤਾ ਲੱਗੀ ਹੈ, 2024 ਦੇ ਵਿੱਚ ਅੱਜ ਜਿਹੜੇ ਜਿਨ੍ਹਾਂ ਨੂੰ ਇਹ ਨੋਬਲ ਪ੍ਰਾਈਜ਼ ਮਿਲਿਆ ਆ, ਉਹਨਾਂ ਦੇ ਨਾਂ ਅਨਾਉਂਸ ਕੀਤੇ ਗਏ ਆ। ਇਹ ਮੈਡੀਸਨ ਦੇ ਵਿੱਚ ਜਿਹੜੀ ਫਿਜ਼ੀਓਲੋਜੀ ਦੇ ਖੇਤਰ ਦੇ ਵਿੱਚ ਨੋਬਲ ਪ੍ਰਾਈਜ਼ ਦਾ ਐਲਾਨ ਕੀਤਾ ਗਿਆ। 2024 ਦਾ ਮੈਡੀਕਲ ਨੋਬਲ ਪ੍ਰਾਈਜ਼ ਵਿਕਟਰ ਐਂਡਰੋਸ ਤੇ ਇਹਨਾਂ ਦੇ ਨਾਲ ਹੀ ਜਿਹੜੀ ਕੈਰੀ ਰੁਕੁਨ ਆ, ਉਹਨਾਂ ਨੂੰ ਦਿੱਤਾ ਗਿਆ। ਇਹਨਾਂ ਨੇ ਪਤਾ ਲੱਗਿਆ ਕਿ ਜਿਹੜੀ ਮਾਈਕਰੋ RNA ਦੀ, ਰਾਈਬੋਜ਼ ਨਿਊਕਲਿਕ ਐਸਿਡ ਦੀ ਖੋਜ ਕੀਤੀ ਹੈ ਜਾਂ ਉਹਦੇ ਨਾਲ ਸੰਬੰਧਿਤ ਕੁਝ ਖੋਜਾਂ ਕੀਤੀਆਂ। ਮਾਈਕਰੋ RNA ਦੇ ਨਾਲ ਇਹ ਪਤਾ ਲੱਗਦਾ ਕਿ ਸਰੀਰ ਦੇ ਵਿੱਚ ਜਿਹੜੀਆਂ ਕਿਸ ਤਰ੍ਹਾਂ ਦੀਆਂ ਚੀਜ਼ਾਂ ਬਣਦੀਆਂ ਆ, ਉਹ ਕਿੱਦਾਂ ਕੰਮ ਕਰਦੀਆਂ, ਕੌਣ ਉਹਦੇ ਲਈ ਜ਼ਿੰਮੇਵਾਰ ਆ। ਜਿਹੜੇ ਇਹ ਜੀਵ ਵਿਗਿਆਨਕ ਨੇ ਦੋਨੋਂ ਹੀ, ਇਹਨਾਂ ਨੇ 1993 ਦੇ ਵਿੱਚ ਮਾਈਕਰੋ RNA ਦੀ ਖੋਜ ਕੀਤੀ ਸੀ। ਇਨਸਾਨ ਦਾ ਜਿਹੜਾ DNA ਤੇ RNA ਆ, ਇਹੀ ਇਹ ਮਤਲਬ ਬੇਸਿਕਲੀ ਅਸੀਂ ਉਹਦੇ ਬਣੇ ਹੁੰਦੇ ਆ ਤੇ ਉਹੀ ਡਿਸਾਈਡ ਕਰਦਾ। ਇਹ ਜਿਹੜੀ ਮਾਈਕਰੋ RNA ਦੀ ਇਸ ਵੇਲੇ ਖੋਜ ਕੀਤੀ ਗਈ ਹੈ, ਜਿਹਦੇ ਨਾਲ ਮਨੁੱਖਤਾ ਨੂੰ ਬਹੁਤ ਵੱਡਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਫਾਇਦਾ ਹੋਊਗਾ। ਤੇ ਇਹ ਜਿਹੜੀ ਮਤਲਬ ਕਾਫੀ ਵੱਡੀ ਅੱਜ ਸੂਚਨਾ ਹੈ। ਬਾਕੀ ਨੋਬਲ ਪ੍ਰਾਈਜ਼ ਦੀਆਂ ਅਨਾਉਂਸਮੈਂਟਾਂ ਵੀ ਨਾਲ ਨਾਲ ਹੀ ਇਹਦੇ ਆਉਣ ਵਾਲੇ ਦਿਨਾਂ ਦੇ ਵਿੱਚ ਆਉਣਗੀਆਂ ਤੇ ਉਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਨੋਬਲ ਪ੍ਰਾਈਜ਼ ਬਹੁਤ ਵੱਡਾ ਇਨਾਮ ਆ। ਇਹਨੂੰ ਐਲਫਰਡ ਨੋਬਲ, ਜਿਹੜਾ ਸਵੀਡਿਸ਼ ਇਨਵੈਂਟਰ ਸੀਗਾ, ਬਿਜ਼ਨਸਮੈਨ ਸੀਗਾ, ਸਾਇੰਟਿਸਟ ਸੀਗਾ, ਜਿਹੜਾ ਚਾਹੁੰਦਾ ਸੀ ਕਿ ਉਹਨਾਂ ਲੋਕਾਂ ਨੂੰ ਮਾਣ ਸਨਮਾਨ ਮਿਲੇ ਜਿਨ੍ਹਾਂ ਨੇ ਕੁਛ ਕੀਤਾ, ਕਿ ਜਦੋਂ ਉਹਦੇ ਤੋਂ ਬਾਅਦ, ਉਹਦੀ ਮੌਤ ਤੋਂ ਬਾਅਦ ਫਿਰ ਇਹ ਕੀਤਾ ਸੀ। ਨੋਬਲ ਪ੍ਰਾਈਜ਼ ਜਿਹੜਾ ਆਮ ਤੌਰ ਜਿਹੜਾ ਦਿੱਤਾ ਜਾਂਦਾ ਹੈ, 6 ਕੈਟਾਗਰੀਜ਼ ਨੇ ਇਹਦੀਆਂ। ਸ਼ਾਂਤੀ ਪੁਰਸਕਾਰ ਹੁੰਦਾ, ਆਰਟ ਜਿਹੜਾ ਲਿਟਰੇਚਰ ਦੇ ਵਿੱਚ ਹੁੰਦਾ, ਕੈਮਿਸਟਰੀ, ਫਿਜ਼ਿਕਸ ਤੇ ਮੈਡੀਸਨ ਦੇ ਵਿੱਚ, ਤੇ ਇਕਨੋਮਿਕਸ, ਜਿਹੜੀ ਇਕਨੋਮਿਕ ਸਾਇੰਸ ਆ ਉਹਦੇ ਵਿੱਚ ਇਨਾਮ ਦਿੱਤਾ ਜਾਂਦਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।